ਉਹ ਮਾਰਦੇ ਮਾਰਦੇ, ਵੱਟ ਉੱਤੇ ਚੜ ਗਿਆ, ਵੱਟ ਉੱਤੇ। ਇੱਧਰੋਂ ਮਾਰ ਤੂੰ, ਤੂੰ ਇੱਧਰ ਆ ਜਾ, ਇੱਧਰ ਘੇਰ ਲੈ ਉੱਧਰ ਪਰਲੇ ਪਾਸੋਂ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਆ ਤੁਸੀਂ ਕੀ ਕਰ ਰਹੇ ਸੀਗੇ?
ਕੀ ਦੱਸਾਂ, ਆ ਚੂਹੇ ਨੇ ਜਿਊਣਾ ਦੁੱਭਰ ਕੀਤਾ ਪਿਆ। ਜਿੰਨੇ ਮਾਰਦੇ ਆ ਉਧਰੋਂ ਦੁੱਗਣੇ ਪਤਾ ਨਹੀਂ ਕਿੱਧਰੋਂ ਆ ਜਾਂਦੇ ਨੇ।
ਪਰ ਅੰਕਲ ਜੀ, ਆ ਡੰਡੇ ਸੋਟੀਆਂ ਨਾਲ ਮਾਰਨਾ ਤਾਂ ਨਹੀਂ ਚੂਹੇ ਮੁੱਕਣੇ ਹੈਗੇ।
ਫਿਰ ਤੂੰ ਦੱਸ ਦੇ ਭਾਈ, ਕਿਵੇਂ ਮਾਰੀਦੇ ਨੇ ਚੂਹੇ?
ਅੰਕਲ ਜੀ, ਇਹਨਾਂ ਨੂੰ ਮਾਰਨ ਦੇ ਦੋ ਤਰੀਕੇ ਨੇ। ਪਹਿਲਾਂ ਮੈਂ ਤੁਹਾਨੂੰ ਦੱਸਦਾ ਰਵਾਇਤੀ ਤਰੀਕਾ। ਖੇਤਾਂ ਵਿੱਚੋਂ ਨਦੀਨ, ਘਾਹ ਅਤੇ ਝਾੜੀਆਂ ਪੁੱਟ ਦਿਓ, ਕਿਉਂਕਿ ਇਹ ਚੂਹਿਆਂ ਨੂੰ ਲੁਕਣ ਅਤੇ ਖੁਰਾਕ ਲਈ ਮਦਦ ਦਿੰਦੇ ਹਨ। ਚੂਹਿਆਂ ਦੀਆਂ ਪੁਰਾਣੀਆਂ ਖੁੱਡਾਂ ਨੂੰ ਖਤਮ ਕਰਨ ਲਈ ਵੱਟਾਂ, ਖਾਲ ਸਮੇਂ-ਸਮੇਂ ਸਿਰ ਢਾਹ ਕੇ ਦੁਬਾਰਾ ਬਣਾਓ। ਖੇਤ ਵਿੱਚ ਵੱਟਾਂ ਦੀ ਉਚਾਈ ਅਤੇ ਚੌੜਾਈ ਘੱਟ ਰੱਖੋ। ਦੂਜਾ ਤਰੀਕਾ ਹੈ ਰਸਾਇਣਿਕ, ਕਿ ਤੁਸੀਂ ਇੱਕ ਜ਼ਹਿਰੀਲਾ ਚੋਗ ਤਿਆਰ ਕਰ ਲਵੋ। ਇਸ ਵਿੱਚ ਜ਼ਿੰਕ ਫਾਸਫੇਟ ਦੋ ਪਰਸੈਂਟ, ਬਾਜਰਾ, ਜਵਾਰ ਜਾਂ ਕਣਕ ਦਾ ਦਰੜ, ਇਹਨਾਂ ਸਾਰਿਆਂ ਅਨਾਜਾਂ ਦਾ ਮਿਸ਼ਰਣ ਇੱਕ ਕਿਲੋ ਲਓ। ਉਸ ਵਿੱਚ ਵੀਹ ਗ੍ਰਾਮ ਖਾਣ ਵਾਲਾ ਤੇਲ, ਵੀਹ ਗ੍ਰਾਮ ਪੀਸੀ ਖੰਡ ਅਤੇ ਅੱਸੀ ਪਰਸੈਂਟ ਤਾਕਤ ਦਾ, ਪੱਚੀ ਪਰਸੈਂਟ ਜ਼ਿੰਕ ਫਾਸਫੇਟ ਦਾ ਪਾਊਡਰ ਪਾ ਕੇ ਚੰਗੀ ਤਰ੍ਹਾਂ ਨਾਲ ਮਿਲਾਓ। ਇਸ ਚੋਗ ਵਿੱਚ ਕਦੇ ਵੀ ਪਾਣੀ ਨਹੀਂ ਮਿਲਾਉਣਾ। ਇਸ ਚੋਗ ਨੂੰ ਕਾਗਜ਼ ਦੀਆਂ ਢਿੱਲੀਆਂ ਪੁੜੀਆਂ ਵਿੱਚ ਤਕਰੀਬਨ ਛੇ ਇੰਚ ਡੂੰਘਾ ਖੁੱਡ ਦੇ ਵਿੱਚ ਰੱਖੋ। ਇੱਕ ਹੀ ਫਸਲ ਵਿੱਚ ਦੋ ਵਾਰ ਜ਼ਿੰਕ ਫਾਸਫੇਟ ਦਵਾਈ ਵਰਤਣ ਵਿਚਕਾਰ ਸਮਾਂ ਘੱਟੋ ਘੱਟ ਦੋ ਮਹੀਨੇ ਹੋਣਾ ਅਤੀ ਜ਼ਰੂਰੀ ਹੈ। ਇਹਨਾਂ ਤਰੀਕਿਆਂ ਨੂੰ ਅਪਣਾ ਕੇ ਅੰਕਲ ਜੀ, ਤੁਸੀਂ ਚੂਹਿਆਂ ਤੋਂ ਛੁਟਕਾਰਾ ਤਾਂ ਪਾ ਲਓਗੇ, ਪਰ ਉਹ ਫੇਰ ਦੂਜੇ ਖੇਤਾਂ ਵਿੱਚੋਂ ਤੁਹਾਡੇ ਖੇਤ ਵਿੱਚ ਆ ਸਕਦੇ ਨੇ। ਇਹਨਾਂ ਦਾ ਪੱਕਾ ਜੂੜ ਵੱਢਣ ਦੇ ਲਈ ਨਾ ਅੰਕਲ ਜੀ, ਸਾਨੂੰ ਪਿੰਡ ਪੱਧਰ ਤੇ ਇਹਨਾਂ ਚੂਹਿਆਂ ਪ੍ਰਤੀ ਮੁਹਿੰਮ ਚਲਾਉਣੀ ਪਊਗੀ। ਸਾਰੇ ਪਿੰਡ ਨੂੰ ਇਕੱਠੇ ਹੋ ਕੇ ਪਿੰਡ ਦੀ ਸਾਰੀ ਜ਼ਮੀਨ ਦੇ ਇਕੱਠੇ ਚੂਹਿਆਂ ਦਾ ਖਾਤਮਾ ਕਰਨਾ ਹੋਵੇਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੰਨੀ ਜਾਣਕਾਰੀ ਦੇਣ ਲਈ।
ਧੰਨਵਾਦ ਮੇਰਾ ਨਹੀਂ ਅੰਕਲ ਜੀ, C I P T the team the, C I P T ਦਾ ਵਾ, ਜਿਹੜੇ ਸਾਨੂੰ ਅੱਗੇ ਕਿਸਾਨਾਂ ਨੂੰ ਜਾਗਰਤ ਕਰਨ ਲਈ ਪਿੰਡ ਪਿੰਡ ਭੇਜਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਖੇਤੀਬਾੜੀ ਦੀ ਵਧੇਰੇ ਜਾਣਕਾਰੀ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।